ਤੁਹਾਨੂੰ ਕੀ ਲੱਗਦਾ ਹੈਗਾ ਕਿ ਜੇਕਰ ਪੰਜਾਬ ਦੇ ਵਿੱਚ ਪੁਰਾਣੀਆਂ ਸਿਹਤ ਸਹੂਲਤਾਂ ਨੂੰ ਦੁਬਾਰਾ ਤੋਂ ਮੁੜ ਤੋਂ ਸ਼ੁਰੂ ਕੀਤਾ ਜਾਵੇ, ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਹਸਪਤਾਲ ਬਣਾਏ ਗਏ ਸੀ ਕਿਸੇ ਸਮੇਂ ਸਰਕਾਰਾਂ ਦੇ ਵੱਲੋਂ, ਉੱਥੇ ਹੀ ਰਹਿਣ ਵਾਸਤੇ ਡਾਕਟਰਾਂ ਦੇ ਲਈ ਘਰ ਬਣਾਏ ਗਏ ਸੀਗੇ, ਜੇਕਰ ਉਹਨਾਂ ਚੀਜ਼ਾਂ ਵੱਲ ਦੁਬਾਰਾ ਗੌਰ ਕੀਤੀ ਜਾਵੇ ਤਾਂ ਪੰਜਾਬ ਵਿੱਚ ਸਿਹਤ ਸਹੂਲਤਾਂ ਨੂੰ ਹੋਰ ਵੀ ਵਧੀਆ ਕੀਤਾ ਜਾ ਸਕਦਾ ਹੈ। ਹਾਲਾਂਕਿ ਪੰਜਾਬ ਸਰਕਾਰ ਦਾਅਵੇ ਕਰਦੀ ਹੈ ਕਿ ਕਰੋੜਾਂ ਲੋਕ ਮੁਹੱਲਾ ਕਲੀਨਿਕਾਂ ਤੋਂ ਦਵਾਈ ਲੈ ਰਹੇ ਨੇ, ਪਰ ਇਹਨਾਂ ਜੋ ਖੰਡਰ ਬਣ ਚੁੱਕੇ ਨੇ ਪੁਰਾਣੇ ਹਸਪਤਾਲ ਨੇ ਜੋ, ਇਹਨਾਂ ਦੇ ਵੱਲ ਕਿਸੇ ਵੀ ਸਰਕਾਰ ਦੇ ਵੱਲੋਂ ਧਿਆਨ ਨਹੀਂ ਦਿੱਤਾ ਜਾਂਦਾ। ਬਲਕਿ ਇੱਕ ਮਿੰਨੀ ਪੀਐਸਸੀ ਸੈਂਟਰ ਹੋ ਗਏ ਜਿਸ ਤਰੀਕੇ ਨਾਲ ਅਤੇ ਹੋਰ ਡਿਸਪੈਂਸਰੀਆਂ ਹੋ ਗਈਆਂ, ਤੇ ਉਹਨਾਂ ਦੇ ਵੱਲ ਵੀ ਕੋਈ ਖਾਸ ਧਿਆਨ ਨਹੀਂ ਦਿੱਤਾ ਜਾਂਦਾ। ਆਂਗਣਵਾੜੀ ਸੈਂਟਰ, ਜਿੰਨੇ ਵੀ ਸੈਂਟਰ ਨੇ, ਉਹਨਾਂ ਦੇ ਵੱਲ ਸਰਕਾਰਾਂ ਖਾਸ ਧਿਆਨ ਨਹੀਂ ਦਿੰਦੀਆਂ, ਬਲਕਿ ਸਮਾਂ ਪੈਂਦੇ ਪੈਂਦੇ ਉਹਨਾਂ ਦੀ ਹਾਲਤ ਜਿਹੜੀ ਇੰਨੀ ਕੁ ਖਸਤਾ ਹੋ ਜਾਂਦੀ ਹੈ ਕਿ ਉਹਨਾਂ ਦੇ ਜਗ੍ਹਾ ਦੇ ਉੱਪਰ ਵੀਹ ਪੱਚੀ ਲੱਖ ਰੁਪਈਆ ਲਾ ਕੇ ਨਵੀਆਂ ਇਮਾਰਤਾਂ ਖੜ੍ਹੀਆਂ ਕਰਨੀਆਂ ਇੱਕ ਦੋ ਕਮਰੇ ਦੀਆਂ, ਅਤੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਮੁੜ ਤੋਂ ਪ੍ਰਚਾਰ ਕਰਨਾ। ਸੋ ਇਸ ਤੋਂ ਵਧੀਆ ਹੈਗਾ ਕਿ ਸਰਕਾਰ ਜੋ ਵੀ ਹੈ ਉਹ ਪੁਰਾਣੀਆਂ ਸਿਹਤ ਸਹੂਲਤਾਂ ਵੱਲ ਵੀ ਧਿਆਨ ਦੇਵੇ, ਜੋ ਪੁਰਾਣੀਆਂ ਸਕੀਮਾਂ ਪੁਰਾਣੀਆਂ ਸਰਕਾਰਾਂ ਦੇ ਵੱਲੋਂ ਸਿਹਤ ਨੂੰ ਲੈ ਕੇ ਸ਼ੁਰੂ ਕੀਤੀਆਂ ਨੇ, ਉਹਨਾਂ ਨੂੰ ਵੀ ਚੱਲਦਾ।